ਪਤਾ ਨਹੀਂ ਕਿੱਥੇ ਚਲ ਗਏ ਨੇ।
ਕੀ ਹੋਇਆ ਵਾ? ਮੰਮੀ ਕਹਿਣ ਡਏ ਠੀਕ ਨਹੀਂ ਆ।
ਹੁਣ ਬੀਪੀ ਜਿਹਾ ਲੋ ਹੋਇਆ ਸੀ ਤੇ ਨਾਲੇ ਬੁਖਾਰ ਹੋਇਆ ਸੀ। ਤੇ ਪਿੰਦਰ ਨੂੰ ਨਹੀਂ ਵੇਖਿਆ ਬਾਹਰ?
ਕੋਈ ਨਹੀਂ, ਉਹ ਵੀ ਇੱਥੇ ਹੀ ਹੋਣੇ ਆ। ਪਰ ਕਿੱਦਾਂ ਹੋ ਗਿਆ ਬੀਪੀ ਲੋ?
ਪਤਾ ਨਹੀਂ, ਅਚਾਨਕ ਹੀ ਹੋ ਗਿਆ ਸੀ।
ਖਾਂਦੀ ਪੀਂਦੀ ਤਾਂ ਸਾਰਾ ਕੁਝ ਵਧੀਆ ਵਾ ਤੇ ਫਿਰ ਵੀ ਬੀਪੀ ਲੋ ਹੋਈ ਜਾਣ ਡੇ ਤੇਰੇ।
ਨਵਦੀਪ।
ਹਾਂਜੀ।
ਦਵਾਈ ਖਾਧੀ ਕਿ ਨਹੀਂ?
ਖਾਣੀ ਹੈ ਸਗੋਂ ਦਵਾਈ, ਆ ਪਾਣੀ ਮੰਮੀ ਦੇ ਗਏ ਸੀ ਤੇ ਪਾਣੀ ਤੇ ਹੈਗਾ ਤੇ ਮੈਨੂੰ ਦਵਾਈ ਦੇ ਦੋ, ਲੱਭੀ ਨਹੀਂ, ਮੈਂ ਲੱਭਣ ਦੀ ਹਾਂ।
ਦਵਾਈ ਮੈਂ ਉਹ ਰੱਖੀ, ਦੇ ਵਿੱਚ ਪਤਾ ਨਹੀਂ ਕੀ ਪਿਆ ਏ।
ਕੀ ਪੈ ਗਿਆ ਵਾ?
ਪਤਾ ਨਹੀਂ ਕੋਈ ਚੀਜ਼ ਪਈ ਏ। ਚੱਲ ਕੋਈ ਨਹੀਂ, ਮੈਂ ਲਿਆਉਣਾ ਦਵਾਈ ਨਾਲੇ ਪਾਣੀ।
ਉਹ ਕੁਛ ਨਹੀਂ ਪਿਆਗਾ, ਓਦਾਂ ਕਿਤੇ ਗਲਾਸ ਧੋਣ ਵਾਲਾ ਹੋਣਾ, ਮਾੜੀ ਜਿਹੀ ਮਿੱਟੀ ਪਈ ਆ। ਕੱਲ ਹਨੇਰੀ ਪਤਾ ਕਿੰਨੀ ਆਈ ਆ? ਕੁਛ ਨਹੀਂ ਹੋਇਆ, ਪਾਣੀ ਆ।
ਉਹ ਨਹੀਂ ਨਹੀਂ, ਕੋਈ ਚੀਜ਼ ਪਈ। ਚੱਲ ਕੋਈ ਨਹੀਂ, ਮੈਂ ਉੱਥੋਂ ਲੈ ਆਉਣਾ।
ਮੈਂ ਲਿਆ ਦਿੰਨੀ ਆ।
ਕੋਈ ਗੱਲ ਨਹੀਂ, ਮੈਂ ਲੈ ਆਉਣਾ। ਮੁੜ ਕੇ ਆਖੇਂਗੀ ਵੀ ਪਾਣੀ ਲਿਆ ਕੇ ਦਿੱਤਾ ਵਾ।
ਹੱਦ ਹੋਈ ਆ, ਇੱਕ ਤਾਂ ਮੈਂ ਪਤਾ ਲੈਣਾ ਹੀ ਤੇਰੇ ਘਰ ਵਾਲੀ ਦਾ, ਉੱਤੋਂ ਤੂੰ ਮੈਨੂੰ ਗੱਲਾਂ ਸੁਣਾਉਣ ਡਿਆ ਵਾ। ਕੋਈ ਨਹੀਂ, ਖਾ ਲਓ, ਇਹਦੇ ਨਾਲ ਹੀ ਦਵਾਈ ਵਧੀਆ ਰਹਿਣੀ ਆ ਸਗੋਂ।
ਤੇ ਦੀਦੀ, ਪਤਾ ਨਹੀਂ ਵਿੱਚ ਕੀ ਧਮੱਕੜ ਜਿਹਾ ਪਿਆ ਵਾ, ਵੇਖੋ ਤਾਂ ਸਹੀ।
ਹਾਏ, ਕੁਛ ਨਹੀਂ ਪਿਆਗਾ, ਆ ਵੇਖ ਲਓ, ਸਹੀ ਆ ਪਾਣੀ ਆ, ਫੜੋ ਪੀਓ।
ਆਹ ਵੇਖੋ ਹਾਂ, ਤੁਹਾਨੂੰ ਕਿਉਂ ਨਹੀਂ ਲੱਭਣ ਡਿਆ? ਪਿੰਦਰ ਗਏ ਤੇ ਸਹੀ ਨੇ ਲੈਣ।
ਆ ਕੁਛ ਨਹੀਂ ਪਿਆਗਾ, ਉਹਦੇ ਮੱਛਰ ਜਿਹਾ ਹੀ ਪਿਆ ਮਾੜਾ ਜਿਹਾ, ਲਿਆ ਮੈਂ ਕੱਢ ਦਿੰਨੀ ਆ। ਆ ਲੈ ਫੜ, ਪੀ ਲਾ।
ਦੀਦੀ, ਹੱਦ ਹੋਈ ਤੁਹਾਡੇ ਵਾਲੀ, ਮੈਂ ਨਹੀਂ ਪੀਣਾ ਹੈਗਾ, ਮੈਂ ਐਵੇਂ ਪੀ ਲਾਂ? ਦੱਸ, ਤੁਸੀਂ ਪੀ ਕੇ ਦਿਖਾਓ ਹਾਂ।
ਦੱਸ, ਮੈਨੂੰ ਪਿਆਸ ਲੱਗੀ ਆ? ਜੇ ਮੈਨੂੰ ਲੱਗੀ ਹੁੰਦੀ ਮੈਂ ਪੀ ਲੈਣਾ ਸੀ। ਫੜ ਪੀ।
ਤੇ ਮੈਨੂੰ ਕਿਹੜੀ ਲੱਗੀ? ਮੈਂ ਤੇ ਦਵਾਈ ਖਾਣੀ ਆ।
ਹਾਏ ਰੱਬਾ, ਮੈਂ ਤਾਂ ਤੇਰਾ ਅਹ, ਕਹਿਣ ਡਈ ਮੈਂ ਚੱਲ ਪੀ ਲੂੰਗੀ ਮਾੜਾ ਮੋਟਾ, ਬੀਪੀ ਲੋ ਹੋਇਆ ਵਾ। ਫੜ ਪਾਣੀ ਪੀ।
ਜੱਸ ਆਈ ਨਹੀਂ, ਪਤਾ ਨਹੀਂ ਪਾਣੀ ਪੀਤਾ ਕਿ ਨਹੀਂ ਪੀਤਾ ਇਹਨੇ। ਹੈਂ, ਆ ਪਿੰਦਰ ਕਾਹਲੀ ਖੰਡਿਆ ਪਾਣੀ? ਲੈ ਦੱਸ, ਇਹ ਕਦ ਲਈ ਲੈ ਗਿਆ ਪਾਣੀ? ਪਾਣੀ ਤੇ ਮੈਂ ਦਿਆ ਹੀ ਸੀਗੀ।
ਫੜ ਪੀ ਲਾ, ਤੈਨੂੰ ਇੱਜ਼ਤ ਬਚਣੀ ਨਹੀਂ ਡਈ ਜੇ ਮੈਂ ਤੇਰਾ ਕਰਨ ਡਈ ਆ ਤਾਂ ਫੜ।
ਨਾ ਜਸ, ਇਹ ਕੀ ਕਰਨ ਡਈ ਏ?
ਹੱਦ ਹੋਈ ਆ, ਮੈਂ ਪਾਣੀ ਪਿਲਾਉਣ ਡਈ ਆ, ਮੈਂ ਉਹਨੂੰ ਕਿਹੜੀ ਡਾਂਗ ਮਾਰਤੀ ਆ?
ਆ ਪਾਣੀ ਦੇ ਵਿੱਚ ਪਤਾ ਨਹੀਂ ਕੀ ਪਿਆ ਮੱਛਰ ਜਿਹਾ, ਤੇ ਤੂੰ ਉਹ ਪਾਣੀ ਉਹਨੂੰ ਪਿਆਈ ਜਾਣ ਡਈ ਏ। ਆਹ
ਕਿਤੇ
ਕੱਢ ਕੇ ਵੀ ਆਂਦੇ ਆ,
ਫੜ।
ਨਹੀਂ ਕੋਈ ਮੱਛਰ ਪਿਆ।
ਲੈ ਪੀ ਲਾ।
ਆ ਤੂੰ ਪੀ ਕੇ ਵਿਖਾ ਹਾਂ ਮੈਨੂੰ, ਫੜ ਇਹਨੂੰ।
ਮੈਂ ਐਵੇਂ ਪੀ ਲਾਂ? ਮੈਨੂੰ ਜਦੋਂ ਪਿਆਸ ਨਹੀਂ ਲੱਗੀ ਤੇ ਦੱਸ, ਨਾਲੇ ਇੱਕ ਪਾਸੇ ਮੈਂ ਉਹਦੀ ਫਿਕਰ ਕਰਨ ਡਈ ਆ, ਉਹ ਤੋਂ ਗੱਲਾਂ ਸੁਣਾਉਣ ਡਏ ਆ।
ਫਿਕਰ ਤੈਨੂੰ ਕਦੋਂ ਦੀ ਹੋਣ ਡੈ ਪਈ ਇਹਦੀ?
ਤੇ ਦੱਸ, ਮੈਂ ਜੇ ਉਹਦਾ ਪਤਾ ਲੈਣ ਆਈ ਆ ਤੇ ਫਿਰ ਕੀ ਹੋ ਗਿਆ ਵਾ? ਨਾ ਆਇਆ ਕਰਾਂ?
ਪਤਾ ਲੈ ਲਿਆ ਨਾ, ਚਲੋ ਆਪਣਾ ਕੰਮ ਕਰੋ ਜਾ ਕੇ।
ਹੱਦ ਹੋਈ ਆ, ਸਿੱਧਾ ਕਹਿ ਦੇ ਵੀ ਇੱਥੋਂ ਬਾਹਰ ਚਲ ਜਾ।
ਤੇ ਜਾ, ਚੱਲ ਜਾ। ਖੰਡ ਕਰਨ ਡਈ ਏ। ਆਹ ਫੜ, ਜਿਹੜੀ ਜਿਹੜੀ ਖਾਣਾ ਇਹ ਚੋਂ ਖਾ ਲਾ ਆਪੇ।
ਅੱਜ ਇਹਨਾਂ ਨੂੰ ਤੇਰੀ ਕਿੱਥੋਂ ਫਿਕਰ ਹੋਣ ਲੱਗ ਪਈ?
ਪਤਾ ਨਹੀਂ ਪਿੰਦਰ ਕੀ ਗੱਲ ਆ, ਆ ਪਾਣੀ ਮੈਨੂੰ ਮੰਮੀ ਦੇ ਕੇ ਗਏ ਨੇ ਤੇ ਮੈਂ ਤੇ ਤੁਹਾਨੂੰ ਗਈ ਆਵਾਜ਼ਾਂ ਮਾਰਨ।
ਹੋਣਾ ਕੋਈ ਮਤਲਬ।
ਜ਼ਬਰਦਸਤੀ ਪਿਆਈ ਜਾਂਦੇ, ਆਂਦੇ ਪੀਲਾ ਪੀਲਾ। ਮੈਂ ਕਿਹਾ ਵੀ ਮੈਂ ਨਹੀਂ ਪੀਣਾ ਹੈਗਾ, ਤੁਸੀਂ ਪੀ ਲਓ।
ਚੱਲ ਚੰਗਾ ਕੀਤਾ ਈ, ਥੋੜਾ ਨਾ ਆਪਣੇ ਵੱਲ ਧਿਆਨ ਦੇ ਤੇ ਰੈਸਟ ਕਰ, ਠੀਕ ਹੈ?
ਹਾਂਜੀ ਠੀਕ।
ਤੇ ਕੰਮ ਦੀ ਨਾ ਇੰਨੀ ਟੈਨਸ਼ਨ ਲਈ, ਜਿੰਨਾ ਹੋਏਗਾ ਕਰ ਲਈ, ਜੇ ਨਾ ਹੋਏਗਾ ਤਾਂ ਰਹਿਣ ਦੀ।
ਪਿੰਦਰ ਕੰਮ ਕਿਤੇ ਕਿੰਨਾ ਕੁ ਹੁੰਦਾ ਵਾ। ਜਿੱਦਾਂ ਦੇ ਸਗੋਂ ਆਪਾਂ ਵੱਖ ਹੋਏ ਆ ਨਾ, ਮੈਂ ਤੇ ਸੌਖੀ ਹੋ ਗਈ ਆ। ਆਪਣੇ ਦੋਵਾਂ ਜੀਆਂ ਵਾਸਤੇ ਚਾਰ ਫੁਲਕੇ ਪਕਾਈ ਦੇ ਨੇ ਤੇ ਸਾਰਾ ਦਿਨ ਵਿਹਲੇ। ਮੰਮੀ ਹੁਣੀ ਤੇ ਮੈਨੂੰ ਕਿਤੇ ਇੱਕ ਮਿੰਟ ਨਹੀਂ ਸੀ ਬਹਿਣ ਦਿੰਦੇ। ਆ ਤੇ ਮੈਂ ਠੀਕ ਨਹੀਂ ਨਾ, ਤਾਂ ਕਰਕੇ ਥੋੜਾ ਜਿਹਾ ਇਦਾਂ ਲੱਗਣ ਡਿਆ ਤੁਹਾਨੂੰ।
ਚੱਲ ਕੋਈ ਗੱਲ ਨਹੀਂ ਆ, ਕਰ ਤੂੰ ਰੈਸਟ।
ਆ ਮੈਂ ਫਿਰ ਇੱਥੇ ਹੀ ਰੱਖ ਲੈਣੀ ਆ।
ਹਾਂ ਲਿਆ, ਮੈਂ ਉਧਰ ਰੱਖ ਦਿੰਦਾ। ਚੱਲ ਇੱਥੇ ਰੱਖਣੀ ਆ, ਰੱਖ ਛੱਡ ਫਿਰ।
ਜੱਸ ਵੀ ਨਹੀਂ ਆਈ, ਪਤਾ ਨਹੀਂ ਕਿੱਥੇ ਮਰ ਗਈ ਹੈ ਜਾ ਕੇ ਉੱਥੇ। ਆ ਗਈ ਆ?
ਆ ਗਈ ਆ।
ਇੱਥੇ ਬਹਿ। ਪਾਣੀ ਨਹੀਂ ਪੀਤਾ ਉਹਨੇ?
ਉਹਨੇ ਕਿੱਥੇ ਪੀਤਾ ਪਾਣੀ?
ਹਾਂ।
ਉਹ ਤਾਂ ਪਤਾ ਨਹੀਂ ਕਹਿਣ ਡਏ ਵੀ ਪਤਾ ਨਹੀਂ ਕੀ ਪੈ ਗਿਆ, ਉਹ ਮਾੜਾ ਜਿਹਾ ਕਿਤੇ ਮੱਛਰ ਮੁੱਛਰ ਜਿਹਾ ਪੈ ਗਿਆ ਵਿੱਚ ਤੇ ਉਸੇ ਗੱਲ ਤੋਂ ਕਰੀ ਜਾਂਦੀ, ਇਹ 'ਚ ਤਾਂ ਮੱਛਰ ਪੈ ਗਿਆ।
ਹਾਏ ਓ ਰੱਬਾ।
ਮੈਂ ਸਗੋਂ ਕਿਹਾ, ਮੈਂ ਕਿਹਾ ਕੱਢ ਦਿੱਤਾ ਵਾ ਮੈਂ ਤੇ ਪੀ ਲਾ।
ਹੂੰ।
ਉਹ ਪਿੰਦਰ ਆ ਗਿਆ ਉਹਨੇ ਚਿਰ ਨੂੰ, ਮੈਨੂੰ ਕਹਿੰਦਾ ਤੂੰ ਪੀ ਲੂੰਗੀ ਗੰਦਾ ਪਾਣੀ?
ਹਾਏ ਓ ਰੱਬਾ।
ਤੇ ਮੈਂ ਕਿਹਾ ਮੈਨੂੰ ਪਿਆਸ ਨਹੀਂ ਲੱਗੀ, ਜੇ ਮੈਨੂੰ ਲੱਗੀ ਹੁੰਦੀ ਮੈਂ ਪੀ ਲੈਣਾ ਸੀਗਾ।
ਅੱਛਾ।
ਤੇ ਉਹ ਮੈਂ ਕੱਢ ਕੁੱਢ ਕੇ ਪਿਲਾਉਣ ਦੀ ਕੋਸ਼ਿਸ਼ ਕੀਤੀ, ਬੜਾ ਮੂੰਹ ਨੂੰ ਲਾਇਆ, ਉਹਨੇ ਨਹੀਂ ਪੀਤਾ ਪਾਣੀ।
ਹਾਂ। ਦੱਸ, ਇੰਨੀ ਮਹਿੰਗੀ ਦਵਾਈ ਔਂਤਰੀ ਤੇ ਘੱਟੇ ਚੜ ਲਾਤੀ ਆ।
ਤੋ ਮੈਨੂੰ ਕਹਿੰਦੀ ਤੂੰ ਕੀ ਕਰਨਾ ਈ ਇੱਥੇ?
ਹੂੰ।
ਮੈਂ ਤੇਰੀ ਘਰ ਵਾਲੀ ਦਾ ਪਤਾ ਹੀ ਲੈਣ ਆਈ ਆ, ਮੈਂ ਇੱਥੇ ਉਹਨੂੰ ਚੁੱਕ ਕੇ ਨਹੀਂ ਲੈ ਕੇ ਚੱਲੀ।
ਅੱਛਾ। ਬਹੁਤਾ ਹੀ ਨੀਤਾ ਮਾੜਾ ਹੋ ਗਿਆ ਵਾ। ਇਹਨੂੰ ਮਾਸਾ ਅਕਲ ਨਹੀਂ ਰਹਿ ਗਈ ਵੀ ਮੇਰੀ ਭੈਣ ਵਾ, ਹੈ ਮੈਂ ਕਿੱਦਾਂ ਬੋਲਣਾ ਵਾ।
ਏਦਾਂ ਕਿਤੇ ਹੈ ਨੀ ਇਹਨੂੰ ਅਕਲ। ਅੱਗੋਂ ਮੈਂ ਕਿਹਾ ਵੀ ਜੇ ਤੈਨੂੰ ਨਹੀਂ ਚੰਗੀ ਲੱਗਦੀ ਤੇ ਚੱਲ ਜਾ ਨਹੀਂ ਇੱਥੋਂ, ਤੇ ਕਹਿੰਦਾ ਚੱਲ ਚੱਲ ਜਾ।
ਅੱਛਾ, ਕਿੱਡੀ ਛੇਤੀ ਨਹੀਂ ਜਾਂਦੀ, ਤੇਰੀ ਹਿੱਕ ਤੇ ਚੜ ਕੇ ਰਹਿਣਾ ਵਾ, ਐਦਾਂ ਨਹੀਂ ਜਾਣ ਵਾਲੀ ਮੈਂ, ਠੀਕ ਆ ਨਾ?
ਏਦਾਂ ਕਿਤੇ ਮਗਰ ਹੀ ਲਾ ਲਿਆ ਵਾ ਮੰਮੀ, ਵੇਖ ਲਓ।
ਹੁਣ ਇੱਕ ਗੱਲ ਸੁਣ ਮੇਰੀ, ਐਡੀ ਮਹਿੰਗੀ ਦਵਾਈ ਲਿਆਂਦੀ ਸੀਗੀ ਤੇ ਚਮਚਾ ਭਰ ਕੇ ਮੈਂ ਘੋਲ ਕੇ ਦਿੱਤੀ ਓ।
ਮੈਂ ਤਾਂ ਪੰਜਾਹ ਵਾਰੀ ਕਿਹਾ, ਮੈਂ ਕਿਹਾ ਚੱਲ ਮੈਂ ਲਿਆ ਦਿੰਦੀ ਪਾਣੀ, ਦੁਬਾਰਾ ਘੋਲ ਦਿੰਦੇ ਆ ਵਿੱਚ।
ਹੂੰ।
ਕਹਿੰਦਾ ਨਹੀਂ ਨਹੀਂ ਤੈਨੂੰ ਲੋੜ ਹੀ ਨਹੀਂ, ਅਹਿਸਾਨ ਨਹੀਂ ਲੈਣਾ ਤੇਰਾ।
ਅੱਛਾ।
ਆਹੋ।
ਨਹੀਂ ਇੱਕ ਗੱਲ ਵਾ, ਇਹਦੀ ਚੰਦਰੀ ਦੀ ਕਿਸਮਤ ਬੜੀ ਚੰਗੀ ਆ, ਹੈਂ।
ਉਹ ਤਾਂ ਹੈਗੀ ਆ।
ਜੇ ਘਰ ਵਾਲਾ ਮਿਲਿਆ ਤੇ ਮਗਰ ਮਗਰ ਦੁੰਬ ਹਿਲਾਉਂਦਾ ਫਿਰਦਾ ਵਾ, ਤੇ ਇੱਕ ਤੇਰੀ ਕਿਸਮਤ ਵੇਖ ਲਾ, ਨਖੱਤੇ ਨੇ ਮੁੜ ਕੇ ਬਾਤ ਨਹੀਂ ਪੁੱਛੀ। ਤੇ ਇੱਕ ਤੇਰਾ ਪਿਓ ਆ ਨਹੁੰ ਪੁੱਤ ਦੇ ਸਾਹਮਣੇ ਮੇਰੀ ਉਹ ਬੇਇੱਜ਼ਤੀ ਕਰਦਾ ਜਿਹੜੀ ਕਰਨ ਵਾਲੀ ਨਾ ਹੋਵੇ। ਇਹਨੇ ਤੇ ਕਿਤੇ ਕਰਮ ਚੰਗੇ ਕੀਤੇ ਸੀ ਬਲਾ ਨੇ। ਆ ਵੇਖ ਲਾ, ਮਰਦੀ ਮਰਦੀ ਬਚ ਗਈ ਆ ਫੇਰ। ਜੇ ਕਿਤੇ ਪਾਣੀ ਦਾ ਘੁੱਟ ਪੀ ਲੈਂਦੀ ਤੇ ਕੋਹ ਨਾ ਕੋਹ ਤੇ ਇਹਦੇ ਅੰਦਰ ਚਲੀ ਜਾਣਾ ਸੀਗਾ, ਤੇ ਹੌਲੀ ਹੌਲੀ ਕਰਕੇ ਆਪਾਂ ਦੂਜੀ ਦਵਾਈ ਵੀ ਅੰਦਰ ਇਹਦੇ ਸੁੱਟ ਦੇਣੀ ਸੀਗੀ, ਹੈਂ।
ਉਹੀ ਤਾਂ ਗੱਲ ਆ। ਚਲੀ ਜਾਣਾ ਸੀ। ਉਹੀ ਤਾਂ ਗੱਲ ਆ, ਚੱਲ ਇੱਕ ਵਾਰੀ ਤਾਂ ਹੁੰਦੀ ਇਹਦੇ ਅੰਦਰ ਗਈ, ਉਹ ਤਾਂ ਉਹਨੇ ਉਹ ਨਹੀਂ ਪੀਤੀ ਤੇ ਪਤਾ ਨਹੀਂ ਹੁਣ ਅੱਗੇ ਕਿੱਦਾਂ ਪਾਉਣੀ ਇਹਦੇ ਅੰਦਰ।
ਸਹੀ ਗੱਲ ਆ। ਚੱਲ ਕੋਈ ਨਹੀਂ, ਆਪਾਂ ਵੀ ਕਿਹੜਾ ਚੁੱਪ ਕਰਕੇ ਬਹਿਣਾ ਵਾ, ਕਿਤੇ ਨਾ ਕਿਤੇ ਤੇ ਕਾਬੂ ਆਊਗੀ ਨਾ ਸਾਡੇ। ਚੱਲ ਕੋਈ ਨਹੀਂ, ਅੱਜ ਨਹੀਂ ਪੀਤਾ ਪਾਣੀ ਤੇ ਮੁੜ ਕੇ ਤੇ ਮੈਂ ਤੇ ਸੰਗ ਸੁੱਟ ਕੇ ਆਉਂਗੀ, ਵੇਖੀ ਸਹੀ ਤੂੰ।
ਕੋਈ ਨਹੀਂ, ਕਿਸੇ ਨਾ ਕਿਸੇ ਤਰੀਕੇ ਨਾਲ ਇਹਨੂੰ ਮੇਰੇ ਹੱਥੋਂ ਤਾਂ ਚੀਜ਼ ਨਹੀਂ ਫੜ ਕੇ ਖੁਸ਼ ਹੈਗੀ, ਤੁਸੀਂ ਕਿਤੇ ਮਾੜੀ ਮੋਟੀ ਪਿਲਾ ਦੋਗੇ ਤੇ ਪਿਲਾ ਦੋਗੇ।
ਕੋਈ ਨਹੀਂ, ਮੈਂ ਹੀ ਪਿਆਉਂਗੀ ਇਹਨੂੰ।
ਆਹੋ।
ਆਹੋ, ਮੇਰੇ ਹੱਥੋਂ ਹੀ ਮਰਨਾ ਵਾ ਇਹਨੇ।
ਓਦਾਂ ਥੋੜੀ ਜਾਨ ਛੱਡਣੀ ਇਹਨੇ ਮੇਰੀ।
ਇੱਦਾਂ ਹੀ ਲੱਗਦਾ ਵਾ ਮੈਨੂੰ।
ਹਾਂ ਚੱਲ ਆ, ਚਾਹ ਘੁੱਟ ਬਣਾ ਕੇ ਪੀਏ, ਸਿਆਪਾ ਖਾਨਾ ਪੁੱਤਰਾ।
ਚਲੋ ਮੰਮੀ, ਮੇਰੀ ਗੱਲ ਸੁਣੋ, ਉਹ ਕਿਤੇ ਗਲਾਸ ਗਲੂਸ ਹੁਣ ਵੇਖ ਲਿਓ, ਉਹ ਪੱਕਾ ਹੀ ਬਾਹਰ ਰੱਖ ਛੱਡੋ ਕਿਤੇ, ਜਾਂ ਉੱਤੇ ਕੋਈ ਨਿਸ਼ਾਨੀ ਨਿਸ਼ੂਨੀ ਲਾ ਲਓ ਵੀ ਇਹਨੂੰ ਹੀ ਉਹਦੇ ਵਿੱਚ ਦਿੱਤਾ, ਕਿਤੇ ਇਹ ਨਾ ਹੋਵੇ ਅਸੀਂ ਪੀ ਲਈਏ ਤੇ ਆਪ ਹੀ ਗੱਡੀ ਚੜ੍ਹ ਜਾਈਏ ਇਹਨੂੰ ਚੜੂੰਗੀ ਚੜੂੰਗੀ।
ਨੀ ਚੰਗਾ ਚੰਗਾ ਬੋਲਿਆ ਕਰ, ਅਜੇ ਤੇ ਬੜਾ ਕੁਝ ਵੇਖਣਾ ਆਪਾਂ ਮਾਵਾਂ ਧੀਆਂ ਨੇ, ਐਡੀ ਛੇਤੀ ਨਹੀਂ ਗੱਡੀ ਚੜਨ ਵਾਲੀਆਂ। ਆ ਜਾ ਆ ਜਾ, ਤੂੰ ਚਾਹ ਪੀਏ ਘੁੱਟ, ਰੱਖ ਲੂਗੀ ਗਲਾਸ ਮੈਂ, ਆ ਜਾ।
ਪਰ ਗਲਾਸ ਦਾ ਧਿਆਨ ਰੱਖਿਓ।
ਮੈਂ ਕਿਹਾ ਕਿੰਨੇ ਦਿਨ ਹੋ ਗਏ, ਮੈਂ ਕਿਹਾ ਤੁਸੀਂ ਆਪ ਹੀ ਧਿਆਨ ਦਓਗੇ, ਕਿਤੇ ਮੁੰਡੇ ਦੀ ਐਡਮਿਸ਼ਨ ਕਰਾਈਏ, ਉਹ ਕਿਤੇ ਪੜ੍ਹਨੇ ਜਾਵੇ ਵਿਚਾਰਾ, ਵੀ ਘਰ ਹੀ ਖੇਡਦਾ ਰਹਿੰਦਾ ਸਾਰਾ ਦਿਨ ਮਿੱਟੀ ਘਟੇ 'ਚ।
ਹੂੰ ਕਰਾ ਦਿੰਦੇ ਆ, ਕੋਈ ਗੱਲ ਨਹੀਂ। ਨਹੀਂ ਕਾਹਲੀ ਕਿਉਂ ਪੈਣ ਡਈ ਆ? ਆ ਕੰਮ ਕਾਰ ਹੀ ਦੋ ਚਾਰ, ਮੈਂ ਕਿਹਾ ਚੱਲ ਕਰ ਲਈਏ।
ਚੱਲ ਉਹ ਤਾਂ ਕੋਈ ਗੱਲ ਨਹੀਂ, ਕੰਮ ਤਾਂ ਕਰਾਂਗੇ ਤਾਂ ਕਰਨੇ ਹੀ ਪੈਣੇ ਨੇ, ਹੁਣ ਇਹ ਛੱਡਣ ਤੋਂ ਬਿਨਾਂ ਤਾਂ ਗੁਜ਼ਾਰਾ ਵੀ ਨਹੀਂ ਆ।
ਸਰਕਾਰੀ ਸਕੂਲੇ ਕਰਾ ਦਿੰਦੇ ਆ ਦਾਖਲ ਉਹਨੂੰ ਪਰਚਵਾਲ।
ਮੈਂ ਤਾਂ ਇੱਕ ਗੱਲ ਕਹਾਂ, ਸਰਕਾਰੀ ਨਾ ਮੇਰਾ ਜੀ ਕਰਦਾ ਸੀ ਬੀ ਐਸ ਈ ਸਕੂਲ ਪਾਈਏ ਇਹਨੂੰ।
ਹਾਂ, ਸੀ ਬੀ ਐਸ ਈ ਚ ਪਾਉਣਾ ਵਾ?
ਮੈਂ ਕਿਹਾ ਚੱਲ ਪੜ੍ਹ ਲਿਖ ਕੇ।
ਖਰਚਾ ਬੜਾ ਲੱਗਣਾ ਉੱਥੇ।
ਖਰਚਾ ਵਾ ਤੇ ਫਿਰ ਕੀ ਆ, ਉਹ ਇੱਕ ਨਿੱਕੀ ਜਿਹੀ ਟੈਂਗ ਵਾ, ਜੇ ਅਸੀਂ ਉਹਦੇ ਤੇ ਵੀ ਨਹੀਂ ਲਾਉਣਾ ਤੇ ਅਸੀਂ ਕਿਹਦੇ ਤੇ ਲਾਉਣਾ?
ਮੈਂ ਉਹਨਾਂ ਵੀ ਜਿਹਨੇ ਪੜ੍ਹਨਾ ਉਹਨੇ ਸਰਕਾਰੀ 'ਚ ਵੀ ਪੜ੍ਹ ਜਾਣਾ, ਐਵੇਂ ਵਾਧੂ ਪੈਸੇ ਦੇਣ ਦਾ ਫਾਇਦਾ ਤਾਂ ਹੈ ਨਹੀਂ ਕੋਈ।
ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦੀ, ਜੇ ਆਪਾਂ ਸਰਕਾਰੀ ਪਾਇਆ ਪਾਉਣ ਨੂੰ, ਮੈਂ ਇਹ ਨਹੀਂ ਆਂਦੀ ਵੀ ਨਹੀਂ ਅਸੀਂ ਉੱਥੇ ਨਹੀਂ ਪਾਉਣਾ, ਪਰ ਉਹਦੇ ਮਾਂ ਪਿਓ ਦੇ ਦਿਲ 'ਚ ਕੋਈ ਗੱਲ ਆਊਗੀ ਵੀ ਹੁਣ ਉਹਨੂੰ ਸਰਕਾਰੀ ਸਕੂਲੇ ਪਾਤਾ। ਜੇ ਆਪਾਂ ਚੰਗੇ ਸਕੂਲੇ ਪਾਵਾਂਗੇ ਨਾ, ਉਹਨਾਂ ਦੇ ਮਨ 'ਚ ਵੀ ਨਾ ਕੋਈ ਗੱਲ ਆਏਗੀ, ਤੇ ਆਪਾਂ ਚੁੱਪ ਕਰਕੇ ਨਾ ਜਾ ਕੇ ਤੇ ਐਡਮਿਸ਼ਨ ਦਾ ਪਤਾ ਕਰਕੇ ਆਓ।
ਚੱਲ ਕੋਈ ਨਹੀਂ, ਕਰ ਲੈਂਦੇ ਆ।
ਪਤਾ ਮੈਨੂੰ ਇੰਨੀ ਰੀਝ ਆ ਨਾ ਕਿ ਮੇਰਾ ਮੁੰਡਾ ਵਧੀਆ ਸਕੂਲ ਪੜ੍ਹੇ, ਪੜ੍ਹ ਲਿਖ ਕੇ ਤੇ ਕਿਤੇ ਅਫਸਰ ਬਣੇ ਕੱਲ ਨੂੰ।
ਤੂੰ ਚੱਲ ਜਰਾ ਕਿ ਮੈਂ ਨਾ ਅਮਨ ਆਹੋ, ਬਣ ਜੂਗਾ ਅਫਸਰ ਬਣਾਉਣ ਵਾਲਾ ਉੱਪਰ ਵਾਲਾ। ਮੈਂ ਆਹ ਗਾਈਆਂ ਬੰਨ੍ਹਣਾ ਵਾ ਉੱਤੇ ਜਰਾ ਹੈਂ।
ਚੱਲ ਬੰਨ ਆਓ ਫਿਰ।
ਵੇਖ ਲਿਆ ਉਹਦਾ, ਮੈਂ ਕਹਿਣਾ ਸਰਕਾਰੀ ਪਾਈਏ ਦਵਾਂਦੀ ਨਹੀਂ ਚੰਗੇ ਸਕੂਲੇ ਪਾਉਣਾ ਕਿਸੇ ਵਧੀਆ ਹੈ। ਤੇ ਚੱਲ ਫਿਰ ਵੀ ਇਹਨੂੰ ਮੁੰਡੇ ਨਾਲ ਲਗਾਓ ਹੈਗਾ ਵਾ ਮਾੜਾ ਮੋਟਾ। ਚੱਲ ਵਧੀਆ, ਉਦਾਂ ਦੇ ਮੁੰਡੇ ਬਾਰੇ ਸੋਚਦੀ ਆ, ਹੈ ਤੇ ਚੰਗੀ ਗੱਲ ਹੀ ਆ। ਟਾਈਮ ਲੰਘ ਜੂ ਆਪਣਾ ਵਧੀਆ।
ਹਾਏ ਦੀਦੀ, ਆ ਤੁਸੀਂ ਫੇਰ ਕੀ ਹਾਲ ਬਣਾਤਾ ਵਾ? ਮੈਂ ਹੁਣੇ ਸਫਾਈ ਕਰਕੇ ਗਈ ਹਾਂ ਇੱਥੋਂ।
ਕੀ ਹਾਲ ਬਣਾਤਾ ਵਾ? ਮਾੜਾ ਜਿਹਾ ਬੈਠੀ ਖਿਲਰ ਗਿਆ ਵਾ, ਹੁਣ ਮੈਂ ਕੀ ਕਰਾਂ?
ਆ ਮਾੜਾ ਜਿਹਾ ਖਿਲ ਰਿਹਾ ਵਾ ਤੇ ਜੇ ਖਿਲ ਰਿਹਾ ਤੈਨੂੰ ਵਿਛਾ ਵੀ ਦਿੰਦੇ। ਜੇ ਹੁਣੇ ਡੈਡੀ ਨਾਲ ਕੋਈ ਆ ਜਾਏ ਤੇ ਫਿਰ ਬੇਇੱਜ਼ਤੀ ਤੇ ਸਾਡੀ ਹੋਣੀ ਆ ਨਾ।
ਕਿਤੇ ਨੀ ਕੋਈ ਬੇਇੱਜ਼ਤੀ ਹੁੰਦੀ, ਨਾਲੇ ਡੈਡੀ ਦੇ ਨਾਲ ਕੋਈ ਆਉਣ ਲੱਗਾ ਵਾ? ਡੈਡੀ ਨੇ ਕਿਹਾ ਵਾ ਵੀ ਕਿਸੇ ਨੇ ਆਉਣਾ ਵਾ? ਐਵੇਂ ਬੋਲੀ ਜਾਂਦੀ ਆ।
ਕਿਸੇ ਦੇ ਆਉਣ ਦਾ ਪਤਾ ਹੁੰਦਾ ਵਾ ਕਿਸੇ ਨੇ ਕਿਹੜੇ ਵੇਲੇ ਆ ਜਾਣਾ ਵਾ? ਆਪ ਨੂੰ ਹੀ ਕੁਝ ਕਰਨਾ ਨਹੀਂ ਹੁੰਦਾ, ਫੋਨ ਵੇਖਣਾ ਤੇ ਇੱਕ ਜਗ੍ਹਾ ਤੇ ਬਹਿ ਕੇ ਵੇਖ ਲਿਆ ਕਰੋ ਹਾਂ। ਕਦੀ ਇੱਥੇ ਕਦੀ ਉੱਥੇ, ਬਸ ਤੁਰੇ ਫਿਰਦੇ ਰਹਿੰਦੇ ਹੋ।
ਤੂੰ ਨਾ ਬਹੁਤੀਆਂ ਗੱਲਾਂ ਨਾ ਸੁਣਾ ਮੈਨੂੰ।
ਨੀ ਕੀ ਰੌਲਾ ਪਾਇਆ ਤੁਸੀਂ ਹੈ? ਕੀ ਹੋਇਆ ਪੁੱਤ?
ਆ ਵੇਖ ਲੋ, ਬਹਿਣ ਵੀ ਨਹੀਂ ਦਿੰਦੀ ਹੈਗੀ। ਹੁਣ ਆਪਣੇ ਘਰ ਦੇ ਵਿੱਚ ਬਹਿਣ ਵੀ ਨਹੀਂ ਸਕਦੇ, ਉਹ ਵੀ ਮਹਾਰਾਣੀ ਕੋਲੋਂ ਪੁੱਛ ਕੇ ਬੈਠੀ ਹੋਈ ਕਿੱਥੇ ਬਹਿਣਾ ਵਾ।
ਮੰਮੀ, ਮੈਂ ਬਹਿਣ ਦੀ ਨਹੀਂ ਗੱਲ ਕੀਤੀ, ਮੈਂ ਉਦਾਂ ਕਿਹਾ ਵਾ ਕਿ ਹੁਣੇ ਮੈਂ ਇੱਥੋਂ ਸਫਾਈ ਕਰਕੇ ਗਈ ਹਾਂ ਤੇ ਫੇਰ ਸਾਰੇ ਕੱਪੜੇ ਜੇ ਖਿਲਾਰ ਛੱਡੇ ਇਹਨਾਂ ਨੇ ਉੱਤੋਂ, ਤੇ ਜੇ ਡੈਡੀ ਨਾਲ ਕੋਈ ਹੁਣੇ ਆ ਜਾਏ ਤੇ ਬੇਇੱਜ਼ਤੀ ਤੇ ਸਾਡੀ ਹੋਣੀ ਆ ਨਾ। ਇਹ ਚੀਜ਼ ਇਹਨਾਂ ਨੂੰ ਮੈਂ ਕਹੀ ਵੀ ਇੱਕ ਜਗ੍ਹਾ ਤੇ ਬਹਿ ਜਾ ਕਰੋ ਟਿਕ ਕੇ।
ਮੇਰੀ ਗੱਲ ਸੁਣ, ਉਹਦਾ ਘਰ ਵਾ, ਉਹਦਾ ਜਿੱਥੇ ਜੀ ਕਰੂਗਾ ਨਾ ਉਹਨੇ ਉੱਥੇ ਹੀ ਬਹਿਣਾ ਵਾ, ਤੂੰ ਉਹਨੂੰ ਡੱਕ ਨਹੀਂ ਸਕਦੀ, ਠੀਕ ਵਾ ਨਾ?
ਮੇਰੀ ਗੱਲ ਸੁਣੋ, ਇੱਕ ਕਾਪੀ ਲਾ ਲਈਏ ਤੇ ਸਾਈਨ ਕਰਾ ਲਿਆ ਕਰੀਏ ਮੈਡਮ ਦੇ ਵੀ ਬਹਿ ਜਾਈਏ ਇੱਥੇ ਕਿ ਨਾ ਬਹਿ ਜਾਈਏ।
ਸਹੀ ਗੱਲ ਆ, ਇਹ ਤੇ ਬਹੁਤੀ ਹੱਥ ਚੁੱਕ ਲਈ ਆ।
ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਕਿਤੇ ਬਹੋ ਨਾ, ਜਿੱਥੇ ਮਰਜ਼ੀ ਬਹੋ, ਤੁਹਾਡਾ ਘਰ ਆ, ਪਰ ਇਹ ਕਿ ਫਿਰ ਉੱਥੋਂ ਸਾਫ਼ ਵੀ ਤੇ ਕਰ ਦਿਆ ਕਰੋ ਨਾ।
ਸਾਫ ਨੂੰ ਇੱਥੇ ਮਿੱਟੀ ਲੈ ਕੇ ਬਹਿ ਜਾਂਦੀ ਆ ਨਾਲ, ਉਹ ਕੱਪੜੇ ਮਾੜੇ ਜਿਹੇ ਖਿੱਲਰ ਗਏ, ਸਹੀ ਤਰੀਕੇ ਨਾਲ ਵਿਛਾ ਦਾਂਗੇ ਬਾਅਦ ਚੋਂ, ਐਵੇਂ ਆ ਜਾਂਦੀ ਹੈ।
ਉਹ ਚੁੱਪ ਕਰ, ਇਹਨੂੰ ਤਾਂ ਮੌਕਾ ਚਾਹੀਦਾ ਵਾ ਕੋਈ ਨਾ ਕੋਈ ਹੈ ਮੇਰੀ ਧੀ ਦੇ ਪੇਸ਼ ਪੈਣ ਦਾ। ਹੱਦ ਹੀ ਹੋਈ ਤੁਹਾਡੇ ਵਾਲੀ।
ਮੰਮੀ ਗੱਲ ਹੋਰ ਕੋਈ ਨੀ ਗੀ, ਇਹਨੂੰ ਨਾ ਇਹ ਜਾਣ ਜਾਣ ਕੇ ਛੇੜਦੀ ਆ ਵੀ ਅਸੀਂ ਇਹਨੂੰ ਕੁਛ ਕਹੀਏ ਬਾਅਦ ਚੋਂ ਤੇ ਪਿੰਦਰ ਆਣ ਕੇ ਮਗਰੋਂ ਤਾਂ ਨੀ ਸਾਡੇ ਨਾਲ ਲੜੇ।
ਇਹੋ ਤਾਂ ਮੌਕੇ ਲੱਭਦੀ ਆ।
ਚਲਾਕੀਆਂ ਭਾਲਦੀ ਇਹ।
ਆਹੋ, ਇਹ ਕੱਢਣਾ ਚਾਹੁੰਦੀ ਸਾਨੂੰ ਘਰੋਂ, ਪਰ ਇਹਦੇ ਮਨਸੂਬੇ ਆਪਾਂ ਕਾਮਯਾਬ ਨਹੀਂ ਹੋਣ ਦੇਣੇ। ਵੱਡੀ ਚਲਾਕ।
ਮੈਂ ਮੰਮੀ ਤੁਹਾਨੂੰ ਘਰੋਂ ਕੱਢ ਕੇ ਕੀ ਕਰਨਾ ਵਾ?
ਹਾਂ।
ਮੈਂ ਤਾਂ ਨਹੀਂ ਚਾਹੁੰਦੀ ਹੈਗੀ ਤੁਹਾਨੂੰ ਘਰੋਂ ਕੱਢਣਾ, ਤੁਸੀਂ ਸਗੋਂ ਮੇਰੇ ਤੇ ਔਖੇ ਰਹਿੰਦੇ ਹੋ।
ਹੂੰ,
ਮੈਂ ਕਿੰਨਾ ਕੁ
ਅੱਗੇ ਤਾਂ ਅੱਧਾ ਮੰਨ ਲਿਆ ਵਾ ਤੂੰ, ਠੀਕ ਆ ਨਾ? ਚਾਹੁੰਦੀ ਆ ਪੂਰਾ ਮੰਨ ਲਾ ਮੈਂ, ਜਿਹੜੇ ਮਾੜੇ ਮੋਟੇ ਥਾਂ ਤੇ ਅਸੀਂ ਬਹਿੰਦੇ ਆ ਉਹ ਵੀ ਸਾਡਾ ਮੰਨ ਲੈ।
ਮੰਮੀ
ਆਪਾਂ ਇਹ ਤੇਰੇ ਕੰਮ ਨਹੀਂ ਹੋਣ ਦੇਣੇ, ਠੀਕ ਆ ਨਾ?
ਤੁਹਾਡੇ ਕਰਤੱਵ ਹੀ ਸਾਰਾ ਕੁਝ ਹੋਇਆ ਵਾ।
ਹੁਣ ਮੇਰੀ ਗੱਲ ਸੁਣ ਲੈ, ਅਸੀਂ ਬੋਰੀਆਂ ਵਿਛਾ ਕੇ ਥੋੜੀ ਬਹਿਣਾ ਥੱਲੇ, ਜਿੱਥੇ ਬੈਠੇ ਸਾਨੂੰ ਬਹਿਣ ਦੇ।
ਤੇ ਬਹੁ ਤੇ ਇਧਰੋਂ ਸਫਾਈ ਵੀ ਕਰ ਦਿਓ ਫਿਰ।
ਕੋਈ ਨਹੀਂ ਕਰ ਦਾਂਗੇ, ਤੇਰੇ ਮੂੰਹ ਵੇਖਣ ਨੂੰ ਨਹੀਂ ਲਿਆਂਦਾ, ਕਰ ਸਫਾਈ ਆਪੇ।
ਮੈਂ ਹੁਣ ਕਿਉਂ ਕਰਾਂ? ਪਹਿਲਾਂ ਤਾਂ ਬੜੇ ਕਹਿੰਦੇ ਸੀ ਮੈਂ ਆਪੇ ਕਰ ਦਾਂਗੀ, ਹੁਣ ਜਦੋਂ ਡੈਡੀ ਕੁਝ ਕਹਿਣਗੇ ਨਾ ਤੁਸੀਂ ਜਵਾਬ ਦਓਗੇ।
ਕੋਈ ਗੱਲ ਨਹੀਂ, ਦੇ ਲਾਂਗੇ ਡੈਡੀ ਤੋਂ ਵੀ।
ਵੇਖਾਂ ਜੱਦੀ ਡੈਡੀ ਦੀ ਹੈ, ਡੈਡੀ ਨੂੰ ਮਗਰ ਲਾਇਆ ਇਹਨਾਂ ਨੇ। ਆਵੇ ਹਾਂ ਡੈਡੀ ਭਲਾ ਕੀ ਗੱਲ ਵਾ, ਜੇ ਮੇਰੀ ਧੀ ਵਿਚਾਰੀ ਕਿਤੇ ਬਹਿ ਹੀ ਜਾਂਦੀ ਆ ਤੇ ਅੱਖ ਚੁੱਕ ਲੈਂਦੇ ਚੌਣਾ ਅੰਤਰਾ ਨਾ ਹੋਵੇ ਤੇ।
ਇਹ ਤੇ ਦੋਵੇਂ ਜਾਣੇ ਏਡੇ ਭੈੜੇ ਕਿਤੇ ਸ- ਪੇਸ਼ ਹੀ ਪੈ ਗਏ ਦੋਵੇਂ ਜਾਣੇ ਹੱਥ ਧੋ ਕੇ।
ਕੋਈ ਨਹੀਂ ਪੁੱਤ, ਆ ਮੇਰੀ ਗੱਲ ਸੁਣ, ਤੂੰ ਨਾ ਅਸਰ ਕਰਿਆ ਕਰ ਕਿਸੇ ਦੀ ਗੱਲ ਦਾ, ਠੀਕ ਆ ਨਾ? ਤੇਰਾ ਜਿੱਥੇ ਜੀ ਕਰਦਾ ਟੌਰ ਨਾਲ ਲੰਮੀ ਪੈ ਤੂੰ, ਨਾ ਤੂੰ ਕੋਈ ਕੰਮ ਕਰਨਾ ਵਾ ਤੇ ਨਾ ਕਰ, ਇਹੋ ਕਰੂਗੀ ਸਾਰਾ ਕੁਛ। ਇਹਨੂੰ ਕਾਹਲੀ ਲਿਆਂਦਾ ਵਾ?
ਮੰਮੀ ਵੇਖ ਲਾ, ਜੇ ਮੈਂ ਉਦਣ ਅੰਦਰ ਗਈ ਤੇ ਉਦਣ ਅੰਦਰੋਂ ਮੈਨੂੰ ਭਜਾਤਾ ਇਹਦੇ ਘਰ ਵਾਲੇ ਨੇ ਵੀ ਭੱਜ ਜਾ ਇੱਥੋਂ।
ਹਾਂ, ਆਹੋ, ਇਹਨੂੰ ਤਾਂ ਰਾਜ ਚੱਲਦਾ ਵਾ। ਤੂੰ ਅੱਧ ਦੀ ਮਾਲਕ ਵਾ, ਟੌਰ ਨਾਲ ਰਿਹਾ ਕਰ, ਡਰ ਨਹੀਂ ਪਿਆ ਕਿਸੇ ਦਾ।
ਇਹਨਾਂ ਨੂੰ ਨੀ ਨਾ ਪਤਾ ਇਸ ਗੱਲ ਦਾ।
ਆਹੋ, ਕੋਈ ਨਹੀਂ, ਪੈ ਪੈ ਲੰਮੇ ਤੂੰ, ਆਉਣੀ ਆ ਮੈਂ। ਨਹੀਂ ਖਲੋ ਜਾ ਜਰਾ, ਹੋ ਹਾਂ ਇੱਧਰ, ਚੱਲ ਇੱਧਰ ਬਾਹਰ, ਅੰਦਰ ਕਿੱਧਰ ਵੜਦੀ ਜਾਨੀ ਆ?
ਕਿਉਂ ਮੰਮੀ, ਕੀ ਹੋਇਆ ਵਾ? ਮੈਂ ਨਹਾਉਣ ਲੱਗੀ ਹਾਂ।
ਤੂੰ ਨਹਾਉਣ ਲੱਗੀ ਆ ਨਾ, ਮੈਂ ਮਸ਼ੀਨ ਲਾਈ ਆ, ਕੱਪੜੇ ਧੋਣ ਡਈ ਆ ਮੈਂ, ਮੁੜ ਕੇ ਮਗਰੋਂ ਥੋੜੀ ਆਪਣੇ ਕੱਪੜੇ ਲਾ ਕੇ ਗੰਦੇ ਸੁੱਟਣੇ ਵਿੱਚ ਤੂੰ।
ਐਵੇਂ ਸੁੱਟ ਦੇਣੇ ਵਿੱਚ, ਮੈਂ ਆਪਣਾ ਸੂਟ ਵੱਖਰਾ ਹੀ ਧੋਨੀ ਆ।
ਜਿੰਨਾ ਚਿਰ ਮੈਂ ਕੱਪੜੇ ਧੋਣ ਡਈ ਆ ਨਾ, ਓਨਾ ਚਿਰ ਨਹੀਂ ਅੰਦਰ ਵੜਨਾ, ਜਾ ਜਾ ਕੇ ਆਪਣੇ ਅੰਦਰ ਆਰਾਮ ਕਰ।
ਹੱਦ ਹੋਈ ਮੰਮੀ ਤੁਹਾਡੇ ਵਾਲੀ, ਜੇ ਮੈਂ ਰਸੋਈ 'ਚ ਜਾਂਦੀ ਆ ਤੁਸੀਂ ਉੱਥੇ ਮਗਰ ਆ ਜਾਂਦੇ ਹੋ, ਜੇ ਮੈਂ ਬਾਥਰੂਮ ਵੱਲ ਆਉਂਦੀ ਆ ਉਧਰ ਮਗਰ ਆ ਜਾਂਦੇ, ਮੈਂ ਕੀ ਕਰਾਂ ਫਿਰ?
ਹੂੰ, ਬਸ ਉਦਾਂ ਹੀ ਕਰਨਾ ਪੈਣਾ ਜਿੱਦਾਂ ਅਸੀਂ ਚਾਹੁੰਦੇ ਆ। ਜਾ ਜਾ ਕੰਮ ਕਰ ਜਾ ਕੇ ਆਪਣਾ। ਕਿੱਦਾਂ ਮਟਕਦੀ ਆਉਣੀ ਨਹਾਉਣ ਵਾਸਤੇ, ਤੈਨੂੰ ਤੇ ਮੈਂ ਨਵਾਲਣੀ ਆ ਨਾ ਚੱਜ ਨਾਲ ਹੀ। ਚਲਾਕ ਵੱਡੀ, ਸਰਫ ਮੈਂ ਪਾਇਆ ਤੇ ਵਰਤ ਕੇ ਤੂੰ ਬਹਿ ਜਾ ਸਾਰਾ।
ਹੋਰ ਪੁੱਤ ਠੀਕ ਠਾਕ ਨਾ ਵਾ? ਹੋਰ ਪਿੰਦਰ ਦਾ ਕੀ ਹਾਲ ਆ? ਅੱਛਾ ਅੱਛਾ, ਸਾਰੇ ਠੀਕ ਠਾਕ ਆ? ਹਾਂ, ਮੰਮੀ ਤੇਰੀ ਵੀ ਠੀਕ ਆ। ਹਾਂ, ਅਗਮ ਵੀ ਠੀਕ ਆ, ਬਸ ਖੇਡਦਾ ਖੜਦਾ ਰਹਿੰਦਾ ਵਾ ਤੇ ਖੁਸ਼ ਵਾ ਉੱਦਾਂ। ਮੈਂ ਪੁੱਤ ਤੇਰੇ ਨਾਲ ਨਾ ਇੱਕ ਗੱਲ ਕਰਨੀ ਸੀ। ਮੇਰਾ ਇਰਾਦਾ ਹੁਣ ਇਹ ਸੀ ਵੀ ਚੱਲ ਘਰ ਘੂਰ ਜੋ ਵੀ ਜ਼ਮੀਨ ਮਰਲਾ ਨਾ ਥੋੜ੍ਹਾ ਬਹੁਤਾ ਤੇ ਉਹ ਅਗਮ ਦੇ ਨਾਂ ਤੇ ਕਰਾ ਦਈਏ। ਹੈਂ, ਬੰਦੇ ਦਾ ਪੁੱਤ ਘੜੀ ਦਾ ਨਹੀਂ ਪਤਾ ਹੁੰਦਾ, ਇੱਥੇ ਸਾਹ ਆਇਆ ਆਇਆ, ਨਾ ਆਇਆ ਨਾ ਆਇਆ, ਠੀਕ ਆ ਕਿ ਨਹੀਂ? ਇਹ ਨਾ ਹੋਏ ਹੁਣ ਉਹਨੂੰ ਮੁੰਡੇ ਨੂੰ ਲਿਆ ਵਾ ਤੇ ਕੱਲ੍ਹ ਨੂੰ ਵਿਚਾਰਾ ਕਿਤੇ ਧੱਕੇ ਖਾਂਦਾ ਰਵੇ। ਇਹ ਕਰਕੇ ਨਾ ਅਸੀਂ ਹੁਣ ਸਲਾਹ ਕੀਤੀ ਆ ਮੈਂ ਤੇ ਤੇਰੀ ਮੰਮੀ ਨੇ, ਤੇ ਅਸੀਂ ਹੁਣ ਜਾ ਕੇ ਨਾ ਕਿਸੇ ਵੇਲੇ ਤੇ ਸਾਰਾ ਕੁਝ ਇਹਦੇ ਨਾਂ ਕਰ ਦੇਣਾ ਵਾ। ਤੈਨੂੰ ਫੋਨ ਮੈਂ ਤਾਂ ਕੀਤਾ ਵਾ, ਮੈਂ ਕਿਹਾ ਚੱਲ ਤੈਨੂੰ ਮੈਂ ਦੱਸ ਦਵਾਂ, ਕੱਲ੍ਹ ਨੂੰ ਤੂੰ ਇਹ ਨਾ ਆਖੇਂ ਕਿ ਮੈਨੂੰ ਦੱਸਿਆ ਨੀਗਾ, ਠੀਕ ਹੈ ਨਾ? ਹਾਂ, ਤੇ ਚੱਲ ਵੇਖ ਲਾਂਗੇ, ਨਾ ਹੋਊਗਾ ਤਾਂ ਤੈਨੂੰ ਵੀ ਸੱਦ ਲਾਂਗੇ ਕਿਸੇ ਵੇਲੇ, ਤੂੰ ਨਾਲ ਆ ਜੀ ਤੇ ਨਾਲ ਪਿੰਦਰ ਨੂੰ ਵੀ ਲੈ ਲਾਂਗੇ, ਤੇ ਜੋ ਕੁਝ ਹੈਗਾ ਇਹਦੇ ਨਾਂ ਤੇ ਕਰਾ ਦਈਏ ਤੇ ਕੱਲ੍ਹ ਨੂੰ ਕਿਤੇ ਮੁੰਡਾ ਤੰਗ ਨਾ ਹੋਵੇ, ਠੀਕ ਹੈ ਕਿ ਨਹੀਂ? ਹਾਂ ਹਾਂ, ਚੱਲ ਠੀਕ ਆ। ਤੇ ਚੱਲ ਪੁੱਤ ਤੂੰ ਕੱਢੀ ਜਾ ਟਾਈਮ, ਕੋਈ ਗੱਲ ਨਹੀਂ, ਕਦੀ ਨਾ ਕਦੀ ਤੇ ਰੱਬ ਕਦੇ ਦਿਨ ਮੋੜੂਗਾ ਹੀ ਨਾ। ਉਹ ਸਹੁਰਾ ਤੇਰਾ ਚੰਗਾ ਵਾ, ਪਿੰਦਰ ਵੀ ਚੰਗਾ ਵਾ, ਇਹ ਤੇਰੀ ਸੱਸ ਹੀ ਆ ਜਿਹੜੀ ਮਾੜੀ ਆ। ਕੋਈ ਗੱਲ ਨਹੀਂ, ਕਦੇ ਸਮਾਂ ਆਏਗਾ ਤਾਂ ਕੀ ਪਤਾ ਵੀ ਠੀਕ ਹੋ ਜੇ। ਚੱਲ ਕੋਈ ਗੱਲ ਨਹੀਂ, ਹੈਂ, ਚੁੱਪ ਕਰਕੇ ਆਪਣਾ ਟਾਈਮ ਕੱਢੀ ਦਾ ਹੋਈਦਾ ਵਾ। ਚੰਗਾ ਮੇਰੀ ਧੀ, ਮੈਂ ਦੱਸਣਾ ਤੇਰੀ ਮਾਂ ਨੂੰ ਜਾ ਕੇ। ਇਹ ਜਿਹੜੀ ਨਾ ਉਹਦੀ ਸੱਸ ਆ ਨਾ, ਇਹ ਕੁੜੀ ਨੂੰ ਟਿਕਣ ਨਹੀਂ ਦਿੰਦੀ। ਹੁਣ ਬੰਦਾ ਕਰੇ ਤੇ ਕਰੇ ਕੀ? ਚਲੋ ਇੰਨਾ ਗਾ ਵੀ ਪ੍ਰਾਹੁਣਾ ਚੰਗਾ ਵਾ, ਟਾਈਮ ਕੱਢੀ ਜਾਂਦੇ ਆ।
ਪਿੰਦਰ, ਮੈਂ ਨਾ ਤੁਹਾਨੂੰ ਡੈਡੀ ਹੁਣਾਂ ਵੱਲੋਂ ਦੱਸਣਾ ਵਾ। ਡੈਡੀ ਹੁਣੀ ਕਹਿੰਦੇ ਸੀ ਕਿ ਅਸੀਂ ਜਿੰਨੀ ਵੀ ਜ਼ਮੀਨ ਜਾਇਦਾਦ ਆ, ਘਰ ਘੁਰ ਆ ਨਾ ਸਾਰਾ ਮੁੰਡੇ ਦੇ ਨਾਂ ਲਵਾਤਾ ਵਾ, ਤੇ ਕਹਿੰਦੇ ਸੀ ਇੱਕ ਵਾਰੀ ਪਿੰਦਰ ਨਾਲ ਗੱਲ ਕਰਨੀ, ਕਿਤੇ ਉਹਨੇ ਗੁੱਸਾ ਤਾਂ ਨਹੀਂ ਕੀਤਾ ਇਸ ਗੱਲ ਦਾ ਕਿ ਅਸੀਂ ਉਹਨਾਂ ਨੂੰ ਬੁਲਾਇਆ ਹੀ ਨਹੀਂ ਆ।
ਨਹੀਂ, ਗੁੱਸਾ ਕਾਹਤੋਂ ਕਰਨਾ ਆਪਾਂ, ਸਗੋਂ ਸਾਡਾ ਟਾਈਮ ਹੈ ਨਹੀਂ ਜਾਣ ਦਾ।
ਇਹੀ ਕਰਕੇ ਤੇ ਉਹਨਾਂ ਨੇ ਨਹੀਂ ਬੁਲਾਇਆ।
ਚੱਲ ਵਧੀਆ ਕੀਤਾ ਜੋ ਵੀ ਕੀਤਾ, ਹੈ ਤੇ ਉਹਦਾ ਹੀ ਹੈ ਸਭ ਕੁਝ ਹੁਣ।
ਹਾਂਜੀ, ਉਹ ਮੈਂ ਵੀ ਕਿਹਾ ਸੀ ਉਹਨਾਂ ਨੂੰ ਵੀ ਉਹਦਾ ਹੀ ਆ ਸਾਰਾ ਕੁਝ, ਤੇ ਸਗੋਂ ਵਧੀਆ ਉਹਦੇ ਨਾਲ ਕਰਾਤਾ ਵਾ, ਨਾਲੇ ਉਹਦੇ ਮਾਂ ਪਿਓ ਨੂੰ ਵੀ ਹੋਊਗਾ ਹਨਾ ਵੀ ਲਿਆ ਵਾ ਇਹਨਾਂ ਨੇ।
ਆਹੋ। ਹੂੰ।
ਪਿੰਦਰ, ਉਹ ਤੂੰ ਰਿਆ, ਮੇਰੀ ਗੱਲ ਸੁਣ ਹਾਂ।
ਆ ਗਏ, ਆ ਗਏ।
ਮੰਮੀ ਨੇ ਪਤਾ ਨਹੀਂ ਕੀ ਕਹਿਣਾ ਹੋਊਗਾ ਹੁਣ ਪਿੰਦਰ ਨੂੰ। ਚਲੋ ਕੋਈ ਨਹੀਂ, ਲੱਗ ਜਾਂਦਾ ਪਤਾ।
ਇੱਧਰ ਆ ਮੇਰਾ ਪੁੱਤ, ਇੱਥੇ ਬਹਿ ਆ ਕੇ।
ਦੱਸੋ।
ਵੇ ਮੇਰੀ ਗੱਲ ਸੁਣ, ਇਹਦਾ ਤਾਂ ਹੋ ਗਿਆ ਦਿਮਾਗ ਖਰਾਬ ਹੈ। ਕਦੇ ਸ਼ਰੀਕ ਵੀ ਆਪਣੇ ਬਣਦੇ ਹੁੰਦੇ ਆ? ਇਹਨਾਂ ਨੇ ਆਪਣੇ ਸ਼ਰੀਕਾਂ ਦਾ ਮੁੰਡਾ ਲਿਆ ਵਾ। ਹੁਣ ਇਹ ਤੇ ਹੋਈ ਇਹਨਾਂ ਦੀ ਧੀ, ਠੀਕ ਆ ਨਾ? ਇਹਨੂੰ ਦੁੱਖ ਹੋਣਾ ਆਪਣੇ ਮਾਪਿਓ ਦਾ। ਉਹ ਮੁੰਡੇ ਨੇ ਨਾ ਤੇ ਕੱਲ ਨੂੰ ਇਹਨਾਂ ਨੂੰ ਬੁੱਢੇ ਬਾਰੇ ਸਾਂਭਣਾ ਵਾ ਤੇ ਨਾ ਇਹਨੂੰ ਮਿਲਣਾ ਵਾ, ਤੇ ਤੇਰੀ ਵੀ ਮੱਤ ਤੇ ਪੜਦਾ ਪੈ ਗਿਆ ਨਾਲ ਹੀ।
ਮੰਮੀ, ਤੁਹਾਨੂੰ ਪਤਾ ਵੀ ਨਹੀਂ ਸਾਂਭਣਾ।
ਵੇ ਮੈਨੂੰ ਪਤਾ ਵਾ, ਮੈਂ ਕਈ ਚਾਂਸ ਵੇਖੇ ਇਹੋ ਜਿਹੇ, ਐਵੇਂ ਨੀ ਗੇ ਵਾਲ ਚਿੱਟੇ ਹੋ ਗਏ ਮੇਰੇ, ਠੀਕ ਆ ਨਾ?
ਤੂੰ ਤੇ ਗੱਲਾਂ ਕਰਦਾ ਨਿਆਣਿਆਂ ਵਾਲੀਆਂ। ਮੇਰੀ ਗੱਲ ਸੁਣ ਵੇ, ਤੂੰ ਤੇ ਚੱਲ ਜਵਾਈ ਭਾਈ ਉਹਨਾਂ ਦਾ, ਤੈਨੂੰ ਵੀ ਦੁੱਖ ਹੋਊਗਾ ਵੀ ਇਹਦੇ ਮਾਂ ਪਿਓ ਆ। ਮੇਰੀ ਗੱਲ ਸੁਣ, ਏਦਾਂ ਕਰ, ਤੂੰ ਨਾ ਨਵ ਨੂੰ ਕਹਿ ਵੀ ਅਸੀਂ ਉੱਥੇ ਚੱਲ ਜਾਂਦੇ ਆ, ਠੀਕ ਆ ਨਾ? ਉਹ ਰਹਿਣ ਦੇਣ ਮੁੰਡੇ ਨੂੰ ਛੱਡ ਉਹਨਾਂ ਦੇ ਘਰੇ। ਉਹਨਾਂ ਕੀ ਕਰਨਾ, ਮੁੰਡਾ ਨਿੱਕਾ ਜਿਹਾ ਅਜੇ ਚੱਪਕ ਜਿੰਨਾ ਵਾ, ਕਦੋਂ ਵੱਡਾ ਹੋਣਾ ਇਹਨੇ ਹੈ। ਤੂੰ ਤੇ ਕੱਲ ਨੂੰ ਰਾਤ ਬਰਾਤੇ ਕਿਤੇ ਲੈ ਕੇ ਜਾਵੇਂਗਾ ਉਹਨਾਂ ਨੂੰ ਬਾਹਰ, ਬਿਮਾਰ ਸ਼ੁਮਾਰ ਹੋਣਗੇ ਤੇ ਐਵੇਂ ਨੀ ਸ਼ਦਾਈਆਂ ਵਾਲੀਆਂ ਗੱਲਾਂ ਮਾਰੀਦੀਆਂ ਹੁੰਦੀਆਂ। ਥੋੜਾ ਜਿਹਾ ਦਿਮਾਗ ਤੋਂ ਸੋਚ ਮੇਰਾ ਪੁੱਤ। ਤੂੰ ਮੇਰਾ ਪੁੱਤ ਵਾ ਤਾਂ ਕਹਿਣੀ, ਤੇ ਮੈਨੂੰ ਕੀ ਲੋੜ ਆ ਤੈਨੂੰ ਕਹਿਣ ਦੀ?
ਅੱਛਾ, ਤੁਸੀਂ ਰਹਿਣ ਦੋਗੇ ਸਾਨੂੰ ਉੱਥੇ?
ਤੇ ਰਹਿਣ ਦੂੰਗੀ, ਫਿਰ ਕੀ ਆ, ਜੱਸ ਤੇ ਹੈ ਹੀ ਆ ਸਾਡੇ ਲਾਗੇ।
ਮੰਮੀ, ਮੈਨੂੰ ਸਾਰਾ ਪਤਾ ਜਿੱਥੋਂ ਤੁਸੀਂ ਬੋਲਣ ਡਏ ਹੋ।
ਵੇ ਕਿੱਥੋਂ ਬੋਲਣ ਡਈ ਆ?
ਇਹ ਇਹ ਕੰਮ ਕਦੇ ਨਹੀਂ ਹੋਣਾ।
ਲੈ ਦੱਸ, ਤੇਰੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ। ਜੇ ਮੈਂ ਭਲਾ ਸੋਚਾਂ ਤੇਰਾ ਤਾਂ ਤਾਂ ਵੀ ਨਹੀਂ ਸੋਚਦਾ।
ਤੁਸੀਂ ਡਏ ਹੋ, ਉਹ ਤੁਸੀਂ ਡਏ ਹੋ ਪੈਲੀ ਕਰਕੇ। ਇਹ ਕੰਮ ਮੈਂ ਹੁਣ ਨਹੀਂ ਦੇਣਾ ਤੇ ਨਾ ਮੈਂ ਕਰਨਾ ਹੈ। ਇਦਾਂ ਚੰਗਿਆਂ ਲੱਗਾਂਗੇ?
ਵਿੱਚ ਪੈਲੀ ਦੇ ਕਰਕੇ ਵੀ ਕਰਦੀ ਹੋਊਂਗੀ ਤੇ ਤੇਰੇ ਵਾਸਤੇ ਕਰਦੀ ਆ ਮੈਂ। ਇੱਕ ਤਰ੍ਹਾਂ ਕੇ ਨਾਲ ਤੇ ਨੀ ਲੈ ਜਾਣੀ ਪੈਲੀ ਉਹਨਾਂ ਦੀ।
ਮੰਮੀ, ਮੈਨੂੰ ਨਹੀਂ ਚਾਹੀਦੀ ਇਹੋ ਜਿਹੀ ਪੈਲੀ, ਬਥੇਰਾ ਕੁਝ ਹੈਗਾ ਏ।
ਵੇਖਾਂ ਹਾਂ, ਆਕੜ ਵੇਖ ਕਿੰਨੀ ਇਹਦੀ, ਆਪਣੀ ਮਾਂ ਦੀ ਗੱਲ ਤੇ ਸਮਝਦਾ ਨਹੀਂਗਾ।
ਉਹ ਮੰਮੀ, ਤੁਸੀਂ ਕਹਿਣ ਹੀ ਪੁੱਠੀ ਗੱਲ ਡੇ ਆ ਤੇ। ਜੇ ਕੋਈ ਜੇ ਕੋਈ ਚੱਜ ਦੀ ਗੱਲ ਕਹੋ ਤਾਂ ਮੈਂ ਮੰਨ ਵੀ ਲਵਾਂ ਤੁਹਾਡੀ।
ਵੇ ਕੀ ਪੁੱਠੀ ਗੱਲ ਕਰਤੀ ਆ? ਵੇਖ ਲਾ, ਤੈਨੂੰ ਆਪਣੀ ਮਾਂ ਹੀ ਗਲਤ ਲੱਗਦੀ ਆ ਹਮੇਸ਼ਾ। ਮੈਂ ਤਾਂ ਸੋਚਿਆ ਸੀ ਵੀ ਚੱਲ ਤੈਨੂੰ ਸਮਝਾਉਣੀ ਆ, ਤੂੰ ਮੇਰਾ ਪੁੱਤ ਵਾ ਹੈ। ਉਹਨਾਂ ਨੂੰ ਬੁੱਢੇ ਬਾਰੇ ਕਿੰਨੇ ਸਾਂਭਣਾ ਵਾ, ਤੇ ਮੁੜ ਕੇ ਉਹ ਮੁੰਡੇ ਨੇ ਪੈਲੀ ਵੀ ਲੈ ਜਾਣੀ ਓ ਤੇ ਇਹਨਾਂ ਨੂੰ ਸਾਂਭਣਾ ਵੀ ਨਹੀਂਗਾ, ਤੇ ਧੱਕੇ ਮਾਰ ਕੇ ਕੱਢ ਦੇਣੇ ਘਰੋਂ ਬਾਹਰ, ਤੇ ਫੇਰ ਤੈਨੂੰ ਦੁੱਖ ਆਉਣਾ।
ਬੜੀ ਹਮਦਰਦੀ ਆਉਂਦੀ ਹਨਾ ਉਹਨਾਂ ਤੇ ਤੁਹਾਨੂੰ।
ਲੈ
ਤੁਸੀਂ ਇਹ ਚਾਹੁੰਦੇ ਵੀ ਉਹ ਮੁੰਡੇ ਨੂੰ ਵੀ ਉਹਨਾਂ ਨਾਲ ਛੱਡ ਆਉਣ ਤੇ ਇਹ ਚੱਲ ਜਾਣ ਚਾਰ ਦਿਨ, ਮੁੜ ਕੇ ਇਹਨਾਂ ਨੂੰ ਵੀ ਸੱਦ ਲਾਂ, ਉਹ ਕਾਹੇ ਬੰਨੇ ਜੋਗੇ ਵੀ ਨਾ ਰਹਿਣ।
ਵੇਖ ਲਾ ਫਿਰ, ਤੂੰ ਨਹੀਂ ਮੈਨੂੰ ਆਪਣੀ ਮਾਂ ਸਮਝਿਆ ਵੀ ਮੇਰੀ ਮਾਂ ਸਹੀ ਗੱਲ ਕਰਦੀ ਆ, ਤੂੰ ਮੈਨੂੰ ਗਲਤੀ ਸਮਝੀ ਹਮੇਸ਼ਾ।
ਉਹ ਮੰਮੀ, ਮੈਨੂੰ ਪਤਾ ਤੁਹਾਡਾ। ਤੁਸੀਂ
ਕੀ ਪਤਾ ਵਾ?
ਉਹ ਤੁਸੀਂ ਕਦੇ ਜੱਸ ਦਾ ਨਹੀਂ ਚੰਗਾ ਸੋਚਿਆ ਤੇ ਸਾਡਾ ਸੋਚਣਾ ਮੈਂ।
ਚੱਲ ਠੀਕ ਆ ਪੁੱਤ, ਕੋਈ ਗੱਲ ਨਹੀਂ।
ਜਦੋਂ ਅਸੀਂ ਆਖਿਆ ਵੀ ਉਹਨਾਂ ਨੂੰ ਇੱਥੇ ਲੈ ਗਏ ਜਾਂ ਉਹ ਸਾਨੂੰ ਆਂਦੇ ਵੀ ਤੁਸੀਂ ਇੱਥੇ ਆ ਜਾਓ, ਉਦੋਂ ਤਾਂ ਤੁਸੀਂ ਮੰਨਦੇ ਨਹੀਂ। ਹੁਣ ਤੁਹਾਨੂੰ ਬੜੀ ਫਿਕਰ ਹੋਣ ਡਈ ਉਹਨਾਂ ਦੀ।
ਚੱਲ ਚੰਗਾ, ਟੱਠੇ ਖੂਹ ਚ ਪੈ ਜਾ ਕੇ, ਨਹੀਂ ਮੰਨਣਾ ਤੇ ਤੇਰਾ ਤੇ ਕੰਮ ਇੱਕੋ ਹੋ ਗਿਆ ਵਾ।
ਕੀ ਹੋਇਆ ਮੰਮੀ?
ਹੋਇਆ ਵਾ, ਕੁਛ ਨਹੀਂ ਹੋਇਆ।
ਇੱਧਰ ਇਹ ਕਿਹੜੀ ਗੱਲੋਂ ਦੇ ਨੇ ਹੁਣ?
ਉਹ ਜੜੀ ਗੱਲ ਦਾ ਡਰ ਸੀ ਇਹਨਾਂ ਨੂੰ, ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ ਈ।
ਕਿਉਂ? ਤੇ ਗੱਲਾਂ ਸੁਣਦੇ ਤੇ ਰਹਿੰਦੇ ਆ, ਗੱਲ ਕਿਹੜੀ ਹੋਈ ਐ?
ਉਹ ਇਹੋ ਜਿਹੜੀ ਤੂੰ ਮੈਨੂੰ ਦੱਸਣ ਡਈ ਹੈ। ਹੁਣ ਇਹ ਆਂਦੇ ਵੀ ਮੁੰਡਾ ਉਹ ਛੱਡ ਆਉਣ ਜਿੰਨਾ ਦਾ ਹੈਗਾ ਏ, ਤੇ ਤੁਸੀਂ ਉੱਥੇ ਦੋਵੇਂ ਜੀ ਚੱਲ ਜਾਓ।
ਏਦਾਂ ਥੋੜੀ ਹੁੰਦਾ ਵਾ। ਜਦੋਂ ਉਹ ਪਹਿਲਾਂ ਆਂਦੇ ਸੀ ਉਦੋਂ ਇਹ ਮੰਨਦੇ ਨਹੀਂ ਸੀ, ਹੁਣ ਅਗਲਿਆਂ ਨੇ ਲਿਆ ਤੇ ਕਿੱਦਾਂ ਕਿਹੜੇ ਮੂੰਹ ਨਾਲ ਉਹਨਾਂ ਦੇ ਘਰ ਛੱਡਣ ਜਾਣਗੇ ਹੁਣ?
ਉਹ ਇਹ ਸਭ ਕੁਝ ਜ਼ਮੀਨ ਕਰਕੇ ਡੇ ਆ ਕਰਨ ਤੇ ਕਿਤੇ ਉਹ ਨਾ ਲੈ ਜੇ।
ਮੁੜ ਕੇ ਅਗਲੇ ਉਹ ਵੀ ਨਾ ਬੋਲਣ ਉਹਨਾਂ ਦੇ ਨਾਲ। ਉਹ ਤੇ
ਉਹ ਨਵਦੀਪ, ਇਦਾਂ ਨਾਲ ਚੰਗਾ ਥੋੜੀ ਲੱਗੀਦਾ ਏ।
ਉਹੀ ਨਾ,
ਕੱਲ ਨੂੰ ਉੱਥੇ ਵੜਨਾ ਨਹੀਂ ਤੂੰ।
ਕਦੇ ਛੱਡ ਆਉਣ ਤੇ ਕਦੇ ਉਹਨੂੰ ਲੈ ਆਉਣ।
ਆਹੋ, ਕੀ ਸੋਚਣਗੇ ਤੇਰੇ ਚਾਚੇ ਤਾਏ ਵੀ ਇਹ ਕਿੱਦਾਂ ਦੇ ਨੇ।
ਮੰਮੀ ਨੂੰ ਤੇ ਪਤਾ ਨਹੀਂ ਕੀ ਹੋ ਗਿਆ ਵਾ, ਇੰਨਾ ਕੋਝਾ ਫਿਰ ਵੀ ਨਹੀਂ ਇਹਨਾਂ ਦੀ ਭੁੱਖ ਜਾਂਦੀ।
ਪੁੱਠਾ ਹੀ ਸੋਚਣਾ ਹੁੰਦਾ ਲੈ ਵੀ ਇਹਨਾਂ ਨੇ।
ਮੈਂ ਸੋਚਿਆ ਬੜੇ ਪਿਆਰ ਨਾਲ ਬੁਲਾ ਕੇ ਲੈ ਕੇ ਗਏ ਨੇ, ਪਤਾ ਨਹੀਂ ਕਿਹੜੀ ਗੱਲ ਕਰਨੀ ਇਹਨਾਂ ਨੇ।
ਮੈਂ ਵੀ ਮੈਂ ਵੀ ਇਹੋ ਹੀ ਸੋਚਿਆ ਸੀ।
ਮੰਮੀ ਜੀ, ਮੇਰੀ ਹੋਈ ਏਜੰਟ ਨਾਲ ਗੱਲ, ਜਿਹੜਾ ਬਾਹਰ ਭੇਜਦਾ ਵਾ, ਤੇ ਮੈਨੂੰ ਕਹਿੰਦਾ ਕਿ ਇਦਾਂ ਵਾ ਕਿ ਮੁਖਤਾਰਨਾਮਾ ਆਪਣੀ ਮੰਮੀ ਦੇ ਨਾਂ ਦੇ ਉੱਤੇ ਲਾ ਦੇ ਕੇਸ ਵਾਲਾ, ਤੇ ਤੇਰਾ ਮੈਂ ਬਾਹਰ ਦਾ ਬਣਾ ਦਿੰਦਾ।
ਹਾਂਜੀ। ਅੱਛਾ। ਅੱਛਾ। ਅੱਛਾ, ਠੀਕ। ਚੱਲ ਆਹ ਤੇ ਵਧੀਆ ਕੰਮ ਹੋਇਆ ਈ ਹੈ, ਸਿਰੋਂ ਬੋਝ ਲੱਥਾ। ਮੈਨੂੰ ਤਾਂ ਬੜੀ ਟੈਨਸ਼ਨ ਸੀ ਇਹ ਚੀਜ਼ ਦੀ। ਚੱਲ ਆਹ ਚੰਗਾ ਜਿਹੜਾ ਮੁਖਤਿਆਰਨਾਮਾ ਮੇਰੇ ਨਾਂ ਹੋ ਸਕਦਾ ਵਾ ਹੈ, ਤੇ ਤੂੰ ਇੱਕਦਮ ਇਹ ਕੇਸ ਤੋਂ ਬਰੀ ਹੋ ਸਕਦਾ ਵਾ।
ਹਾਂਜੀ। ਆਹੋ, ਇਹ ਆ ਕਿ ਤੁਸੀਂ ਭੁਗਤੀ ਜਾਇਓ ਕੇਸ।
ਆ
ਨਾਲੇ ਦੂਜੀ ਗੱਲ ਇਹ, ਵਕੀਲ ਕਹਿੰਦਾ ਕੋਈ ਗੱਲ ਨਹੀਂ, ਏਜੰਟ ਨਾਲ ਮੈਂ ਆਪੇ ਗੱਲ ਕਰ ਲੂੰਗਾ, ਤੂੰ ਆਪਣਾ ਬਾਹਰ ਦਾ ਜੇ ਵੇਖਣਾ ਤੇ ਬਾਹਰ ਦਾ ਵੇਖ ਲੈ।
ਚੱਲ ਜੇ ਵਕੀਲ ਨੇ ਕਹਿਤਾ ਵਾ ਤਾਂ ਉਹਨੇ ਸਾਰੀ ਗੱਲ ਸਾਂਭ ਲੈਣੀ ਆ। ਤੇ ਤੂੰ ਹੁਣ ਏਦਾਂ ਕਰ, ਤੂੰ ਹੁਣ ਮਿੰਟ ਨਾ ਲਾ ਤੇ ਤੂੰ ਆਪਣੇ ਕਾਗਜ਼ ਪੱਤਰ ਸਾਰੇ ਲਾਇਆ।
ਆਹੋ। ਨਹੀਂ, ਮੈਂ ਪਾਸਪੋਰਟ ਦੇ ਆਉਣਾ, ਉਹਦੇ ਪੇਪਰ ਵੀ ਦੇ ਆਉਣਾ ਬਾਕੀ ਸਾਰੇ।
ਆਹੋ, ਤੂੰ ਉਹਨੂੰ ਕਹਿ ਜਿੰਨੀ ਛੇਤੀ ਹੋ ਸਕਦਾ ਨਾ ਮੇਰਾ ਕੰਮ ਬਣਾ ਦੇ ਤੂੰ, ਬਸ ਤੂੰ ਇੱਥੋਂ ਨਿਕਲ।
ਹਾਂਜੀ, ਠੀਕ ਆ ਮੰਮੀ, ਕੋਈ ਗੱਲ ਨਹੀਂ।
ਆਹ ਤੇ ਪਿੱਛੋਂ ਜਿਹੜਾ ਸਭ ਕੁਝ ਮੈਂ ਆਪੇ ਸਾਂਭ ਲੂੰਗੀ।
ਠੀਕ ਆ, ਹਾਂਜੀ।
ਆਹ ਮੈਂ ਦੱਸੂਗੀ ਇਹਨਾਂ ਨੂੰ ਵੀ ਕਿੱਦਾਂ ਕਿਸੇ ਨੂੰ ਏਦਾਂ ਕਰੀਦਾ ਵਾ।
ਨਹੀਂ ਨਹੀਂ, ਇਹਨਾਂ ਨੂੰ ਨਾਲੇ ਪਤਾ ਲੱਗੂਗਾ।
ਆ ਨਹੀਂ, ਮੈਂ ਤਾਂ ਬੜੀ ਭਲੀ ਮਾਨਸ ਬਣ ਕੇ ਰਹੀ ਇਹਨਾਂ ਨਾਲ।
ਮੰਮੀ ਦੱਸਾਂ ਕੀ ਗੱਲ, ਆਪਾਂ ਇਹਨਾਂ ਨੂੰ ਕਰਨਾ ਖਰਾਬ ਹੀ ਆ, ਜਿੱਦਾਂ ਸਾਨੂੰ ਕੀਤਾ।
ਨਹੀਂ ਨਹੀਂ, ਹਾਂ ਆ
ਸਾਡੇ ਅਸੀਂ ਹੱਥ ਜੜਾਏ ਆ ਨਾ ਇਹਨਾਂ ਨੇ। ਮੈਂ ਇਹਦੀ ਮਾਂ ਸਾਹਮਣੇ, ਇਹਦੇ ਭਰਾ ਸਾਹਮਣੇ, ਡੈਡੀ ਸਾਹਮਣੇ, ਸਾਰਿਆਂ ਅੱਗੇ ਹੱਥ ਜੋੜ
ਨਾ ਤੂੰ ਤੇ ਜੋੜਨੇ ਸੀਗੇ, ਤੇਰੇ ਪਿਓ ਨੇ ਤੇ ਮੈਂ ਘੱਟ ਜੋੜੇ ਆ? ਅਸੀਂ ਵੀ ਤਰਲੇ ਲੈਂਦੇ ਰਹੇ ਆ, ਐਨ ਤੱਕ ਲਏ, ਤੇ ਫਿਰ ਵੀ ਇਹ ਕੁੜੀ ਜਿਹੜੀ ਨਾ, ਇਹਨੇ ਸਾਡੀ ਇੱਕ ਗੱਲ ਨਹੀਂ ਮੰਨੀ।
ਫਿਰ। ਚਲੋ ਕੋਈ ਗੱਲ ਨਹੀਂ, ਮੈਂ ਕਰ ਮੈਂ ਕਰਦਾ ਬਾਕੀ ਗੱਲ, ਜੇ ਕੋਈ ਪੇਪਰ ਲੈਣ ਦੇਣ ਵਾਲਾ ਵਾ ਨਾ ਤੇ ਮੈਂ ਦੇ ਆਉਣਾ।
ਆ ਕੋਈ ਨਹੀਂ, ਜੋ ਕਰਮਾਂ 'ਚ ਹੈਗਾ ਵੇਖੀ ਜਾਊ ਹੁਣ। ਆ ਤੂੰ ਉਹਨੂੰ ਕਹਿ ਵੀ ਛੇਤੀ ਕਰ ਦੇ ਬਸ।
ਠੀਕ ਆ ਮੰਮੀ।
ਚੱਲ ਆਹ ਕੰਮ ਤੇ ਵਧੀਆ ਹੋਇਆ, ਟਾਈਮ ਨਾਲ ਹੀ ਕੰਮ ਨਿਬੜੂਗਾ। ਕੋਈ ਗੱਲ ਨਹੀਂ, ਮਗਰੋਂ ਸਾਰੀ ਗੱਲ ਮੈਂ ਆਪੇ ਸਾਂਭ ਲੈਣੀ ਆ। ਜਿੱਦਾਂ ਇਹਨੇ ਮੈਨੂੰ ਸਤਾਇਆ ਵਾ ਨਾ, ਇਹਨੂੰ ਮੈਂ ਨਾ ਸਤਾਇਆ, ਨੱਕ ਤੇ ਲਕੀਰਾਂ ਨਾ ਕਢਾਈਆਂ ਤਾਂ ਆਖਿਆ ਮੈਨੂੰ ਇਹ ਵੀ।